ਹਾਂਜੀ ਭਾਜੀ ਕਿਹੜੀ ਜਗ੍ਹਾ ਅੱਗ ਲੱਗੀ ਅੱਜ ਸਰ ਸਾਡੇ ਕੰਟਰੋਲ ਰੂਮ ਤੇ ਕੋਈ 2:49 ਮਿੰਟ ਤੇ ਸੂਚਨਾ ਆਈ ਸੀ ਕਿਰਨਵਰਨ ਚੋਂ ਦੋ ਪਾਰਕਾਂ ਕੋ ਘਰ ਵਿੱਚ ਅੱਗ ਲੱਗੀ ਹੋਈ ਆ ਸਾਡੀ ਟੀਮ ਫੌਰੀ ਤੌਰ ਤੇ ਦੋ ਫਾਇਰ ਡੰਡਰ ਲੈ ਕੇ ਮੌਕੇ ਤੇ ਪਹੁੰਚੇ ਮੌਕੇ ਤੇ ਅੱਗ ਲੱਗੀ ਸੀ ਘਰ 'ਚ ਘਰ 'ਚ ਅੱਗ ਲੱਗੀ ਸੀ ਤਾਂ ਆ ਕੇ ਬਲਾਸਟ ਹੋਇਆ ਵਾ ਸੀਗਾ ਸਿਲੰਡਰ ਨੂੰ ਤਾਂ ਅਸੀਂ ਅੱਗ ਕੰਟਰੋਲ ਕਰ ਲਈ ਹੈ ਸਿਲੰਡਰ ਬ੍ਰਾਸਟ ਬਾਹਰ ਕੱਢ ਲਿਆ ਪਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਮਾਲੀ ਨੁਕਸਾਨ ਹੋਇਆ ਮਕਾਨ ਮਗਾਂ ਲੱਗਦਾ ਪਰ ਜਾਨੀ ਨੁਕਸਾਨ ਕੋਈ ਨਹੀਂ ਹੈ ਕਿੰਨੇ ਸਿਲੰਡਰ ਸੀਗੇ ਇਹ ਸਰ ਦੇਖੋ ਇਹ ਸਿਲੰਡਰ ਹੀ ਨਿਕਲੇ ਕਰੋ ਤੇ ਹੋਰ ਤੇ ਸਿਲੰਡਰ ਸਾਨੂੰ ਮਿਲ ਜਾਣਗੇ ਤੇ ਕਾਰਨ ਕੀ ਰਿਹਾ ਜੋ ਅੱਗ ਲੱਗਦਾ ਕੁਝ ਕਾਰਨ ਨੂੰ ਅਸੀਂ ਇਨਸਪੈਕਸ਼ਨ ਕਰਾਂਗੇ ਜੀ ਦੇਖੋ ਅੱਗ ਕੰਟਰੋਲ ਕੀਤੀ ਹੈ ਅਸੀਂ ਹੁਣ ਮੈਂ ਜਾ ਖੁਦ ਜਾਣਾ ਇਨਸਪੈਕਸ਼ਨ ਕਰਦਾ ਵੀ ਕੀ ਕਾਰਨ ਹੋ ਸਕਦਾ ਕਿਉਂਕਿ ਆਂਡੇ ਕੋਣੇ ਦੱਸਣ ਅਨੁਸਾਰ ਉਰੇ ਕੋਈ ਖਾਲੀ ਮਕਾਨ ਸੀਗਾ ਇਹ ਕਿਰਾਏ ਦਾ ਰਹਿੰਦੇ ਉਹ ਵੀ ਨਹੀਂ ਸੀਗੇ ਇਸ ਟਾਈਮ ਸੰਡਰ ਕਿਤੇ ਅਚਾਨਕ ਤੇ ਸ਼ਾਰਟ ਸਰਕਟ ਨਾਲ ਕਿਤੇ ਆਸੇ ਪਾਸੇ ਲੱਗ ਗਿਆ ਪਰ ਸਿਕਾ ਕਿ ਨੀਵੇਂ ਸੀਗਾ ਸੰਡਰ ਉੱਪਰ ਸੀਗਾ ਜੀ ਅੱਛਾ ਤੇ ਕਿੰਨੇ ਕਮਰੇ ਨੂੰ ਅੱਗ ਲੱਗੀ ਉੱਪਰ ਸੇ ਉੱਪਰ 2 ਕਮਰੇ ਸੀਗੇ ਅੱਛਾ ਨੁਕਸਾਨ ਕਿੰਨਾ ਕੋਈ ਨੁਕਸਾਨ ਦੇਖੋ ਘਰ ਚ ਸੰਡਰ ਬਲਾਸਟ ਹੈ ਬਿਲਡਿੰਗ ਵੀ ਡਿਸਮੈਂਟਲ ਹੋਣ ਵਾਲੀ ਬਿਲਡਿੰਗ ਨੂੰ ਬਹੁਤ ਨੁਕਸਾਨ ਹੋਇਆ ਮੈਂ ਤਾਂ ਇਹਨਾਂ ਨੂੰ ਆਂਡਿਆ ਗੋਂਡਿਆ ਨੂੰ ਅਰਜ਼ੀ ਵੀ ਕਰ ਰਿਹਾ ਇਹਨਾਂ ਨੂੰ ਰਿਕਵੈਸਟ ਕਰ ਰਿਹਾ ਵੀ ਅੰਦਰ ਨਾ ਜਾਓ ਕਿਉਂਕਿ ਬਿਲਡਿੰਗ ਗਿਰ ਰਹੀ ਹੈ ਉੱਪਰੋਂ ਤੇ ਕਿਸੇ ਹੋਰ ਨੁਕਸਾਨ ਹੋ ਸਕਦਾ ਹੈ ਆਸ-ਪਾਸ ਨੂੰ ਕੋਈ ਨੁਕਸਾਨ ਪਹੁੰਚ ਨਹੀਂ ਨਹੀਂ ਫਿਲਹਾਲ ਕੋਈ ਨੁਕਸਾਨ ਨਹੀਂ ਆਸ-ਪਾਸ ਨੂੰ ਬਟ ਆਸ-ਪਾਸ ਨੂੰ ਨੁਕਸਾਨ ਜੇ ਬਿਲਡਿੰਗ ਦੇ ਉੱਪਰੋਂ ਕਿੱਟਾਂ गिर ਰਹੀਆਂ ਤਾਂ ਹੋ ਸਕਦਾ ਹੈ ਅੰਜ ਪਤਾਂ ਜੀ ਕਿਹੜੀ ਜਗ੍ਹਾ ਅੱਗ ਲੱਗੀ ਅੱਜ ਸਰ ਸਾਡੇ ਕੰਟਰੋਲ ਰੂਮ ਤੇ ਕੋਈ 2:45 ਮਿੰਟ ਤੇ ਸੂਚਨਾ ਆਈ ਸੀ ਕਿਰਨਾਵਰਨ ਚੋਂ ਦੋ ਪਾਰਕਾਂ ਦਾ ਘਰ ਵਿੱਚ ਅੱਗ ਲੱਗੀ ਹੋਈ ਹੈ ਆ ਸਾਡੀ ਟੀਮ ਫੌਰੀ ਤੌਰ ਤੇ ਦੋ ਫਾਇਰ ਡੈਂਡਰ ਲੈ ਕੇ ਮੌਕੇ ਤੇ ਪਹੁੰਚੇ ਮੌਕੇ ਤੇ ਅੱਗ ਲੱਗੀ ਸੀ ਘਰ 'ਚ ਘਰ 'ਚ ਅੱਗ ਲੱਗੀ ਸੀ ਤਾਂ ਆ ਕੇ ਬਲਾਸਟ ਹੋਇਆ ਵਾ ਸੀਗਾ ਸਿਲੰਡਰ ਨੂੰ ਕਾਸੀਬ ਅਗਾਂ ਕੰਟਰੋਲ ਕਰ ਲਿਆ ਸਿਲੰਡਰ ਬ੍ਰਾਸਟ ਬਾਹਰ ਕੱਢ ਲਿਆ ਪਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਮਾਲੀ ਨੁਕਸਾਨ ਹੋਇਆ ਮਕਾਨ ਮਗਾ ਲਗਾ ਦਾ ਪਰ ਜਾਨੀ ਨੁਕਸਾਨ ਕੋਈ ਨਹੀਂ ਹੈ ਕਿੰਨੇ ਸਲੰਡਰ ਸੀਗੇ ਇਹ ਸਰ ਦੇਖੋ 21 ਸਲੰਡਰ ਹੀ ਨਿਕਲੇ ਕਰੋ ਤੇ ਹੋਰ ਤਾਂ ਸਲੰਡਰ ਸਾਨੂੰ ਮਿਲ ਜਾਣਗੇ ਤੇ ਕਾਰਨ ਕੀ ਰਿਹਾ ਜੀ ਅੱਗ ਲੱਗਦਾ ਕੁਝ ਕਾਰਨ ਨੂੰ ਅਸੀਂ ਇਨਸਪੈਕਸ਼ਨ ਕਰਾਂਗੇ ਜੀ ਦੇਖੋ ਅੱਗ ਕੰਟਰੋਲ ਕੀਤੀ ਐ ਅਸੀਂ ਹੁਣ ਮੈਂ ਜਾ ਖੁਦ ਜਾਣਾ ਇਨਸਪੈਕਸ਼ਨ ਕਰਦਾ ਵੀ ਕੀ ਕਾਰਨ ਹੋ ਸਕਦਾ ਕਿਉਂਕਿ ਆਂਡੇ ਕੋਣੇ ਦੱਸਣ ਅਨੁਸਾਰ ਉਰੇ ਕੋਈ ਖਾਲੀ ਮਕਾਨ ਸੀਗਾ ਇਹ ਕਿਰਾਏ ਦਾ ਰਹਿੰਦੇ ਉਹ ਵੀ ਨਹੀਂ ਸੀਗੇ ਇਸ ਟਾਈਮ ਸਲੰਡਰ ਕਿਤੇ ਅਚਾਨਕ ਦੇ ਸ਼ਾਰਟ ਸਰਕਟ ਨਾਲ ਕਿਤੇ ਆਸ-ਪਾਸੇ ਲੱਗੇ ਪਰ ਸੀਗਾ ਕਿ ਨ ਅੱਛਾ ਤੇ ਕਿੰਨੇ ਕਮਰੇ ਨੂੰ ਅੱਗ ਲੱਗੀ ਉੱਪਰ ਸਰ ਉੱਪਰ ਦੋ ਕਮਰੇ ਸੀ ਅੱਛਾ ਨੁਕਸਾਨ ਕਿੰਨਾ ਕੋਈ ਨੁਕਸਾਨ ਦੇਖੋ ਘਰ ਚ ਸਿਲੰਡਰ ਬਲਾਸਟ ਹੋਇਆ ਬਿਲਡਿੰਗ ਵੀ ਡਿਸਮੈਂਟਲ ਹੋਣ ਵਾਲੀ ਬਿਲਡਿੰਗ ਨੂੰ ਬਹੁਤ ਨੁਕਸਾਨ ਹੋਇਆ ਮੈਂ ਤਾਂ ਇਹਨਾਂ ਨੂੰ ਆਂਡੀਆਂ ਕੋਣ ਨੂੰ ਅਰਜ਼ ਵੀ ਕਰ ਰਿਹਾ ਇਹਨਾਂ ਨੂੰ ਰਿਕਵੈਸਟ ਕਰ ਰਿਹਾ ਵੀ ਅੰਦਰ ਨਾ ਜਾਓ ਕਿਉਂਕਿ ਬਿਲਡਿੰਗ ਗਿਰ ਰਹੀ ਹੈ ਉੱਪਰੋਂ ਤੇ ਕਿਸੇ ਹੋਰ ਨੁਕਸਾਨ ਹੋ ਸਕਦਾ ਹੈ ਆਸ-ਪਾਸ ਨੂੰ ਕੋਈ ਨੁਕਸਾਨ ਪਹੁੰਚਿਆ ਨਹੀਂ ਫਿਲਹਾਲ ਕੋਈ ਨੁਕਸਾਨ ਨਹੀਂ ਆਸ-ਪਾਸ ਨੂੰ ਬਟ ਆਸ-ਪਾਸ ਨੂੰ ਨੁਕਸਾਨ ਜੇ ਬਿਲਡਿੰਗ ਦੇ ਉੱਪਰੋਂ ਇੱਟਾਂ ਗਿਰ ਰਹੀਆਂ ਤਾਂ ਹੋ ਸਕਦਾ ਹੈ ਠੀਕ ਹੈ ਸਰ ਥੈਂਕ ਯੂ